ਵਾਹਿਗੁਰੂ ਜੀ। ਸ਼ਲੋਕ ਮਹਿਲਾ ਪਹਿਲਾ। ਜਾਂ ਪੱਕਾ ਤਾਂ ਕਟਿਆ, ਰਹੀ ਸੋ ਪੱਲਰ ਵਾਰ। ਸਣ ਕਿਸਾਰਾ ਚਿਥਿਆ, ਕਣ ਲਿਆ ਤਨ ਝਾੜ। ਦੋਏ ਪੁੜ ਚੱਕੀ ਜੋੜ ਕੈ, ਪੀਸਣ ਆਏ ਬੈਠ। ਜੋ ਦਰ ਰਹੈ ਸੋ ਉਬਰੈ, ਨਾਨਕ ਅਜਬ ਡਿਠ। ਜੋ ਦਰ ਰਹੈ ਸੋ ਉਬਰੈ, ਨਾਨਕ ਅਜਬ ਡਿਠ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਸੰਧਿਆ ਵੇਲੇ ਸਜੀ ਸਾਧ ਸੰਗਤ ਦੇ ਅੰਦਰ ਮਿਲ ਬੈਠੇ ਸਤਸੰਗੀ ਜਨੋ, ਆਪ ਜੀਆਂ ਨੇ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਗਿਆ ਸ਼ਲੋਕ ਪਿਆਰ ਸਹਿਤ ਸਰਵਣ ਕੀਤਾ ਹੈ। ਇਸ ਪਾਵਨ ਸ਼ਲੋਕ ਨੂੰ ਆਧਾਰ ਬਣਾ ਕੇ ਅੱਜ ਦੇ ਗੁਰਮਤਿ ਵਖਿਆਨ ਦੀ ਸਾਂਝ ਆਪ ਨਾਲ ਕਰਨ ਜਾ ਰਹੇ ਹਾਂ। ਆਰੰਭਤਾ ਤੋਂ ਪਹਿਲਾਂ ਇੱਕ ਵਾਰ ਸਰਬੱਤ ਮਾਈ ਭਾਈ ਨੇ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰਨੀ, ਕਹਿਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਅੰਦਰ ਸਤਿਗੁਰੂ ਜੀ ਨੇ ਅਨੇਕ ਹੀ ਉਦਾਹਰਣਾਵਾਂ ਦਾ ਜ਼ਿਕਰ ਕਰਕੇ ਆਪਣੀ ਬਾਤ ਸਾਡੀ ਸੁਰਤ ਮਤ ਦੇ ਅੰਦਰ ਸਮਝਾਉਣਾ ਕੀਤੀ ਹੈ। ਜਿਸ ਸ਼ਲੋਕ ਦਾ ਪਾਠ ਤੁਸਾਂ ਨੇ ਸਰਵਣ ਕੀਤਾ ਹੈ, ਇਸ ਸ਼ਲੋਕ ਦੇ ਅੰਦਰ ਸਤਿਗੁਰੂ ਜੀ ਨੇ ਖੇਤੀਬਾੜੀ ਕਿਰਤ ਦੇ ਨਾਲ ਜੁੜੀ ਹੋਈ ਇੱਕ ਉਦਾਹਰਣ ਦਾ ਜ਼ਿਕਰ ਕਰਕੇ ਤੇ ਵੱਡਮੁੱਲੀ ਸਿੱਖਿਆ ਜਿਹੜੀ ਹੈ ਉਹ ਸਾਡੀ ਝੋਲੀ ਦੇ ਵਿੱਚ ਪਾਈ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਮਹਾਰਾਜ ਕਹਿੰਦੇ ਹਨ, ਕਹਿੰਦੇ ਵਿਸਾਖ ਦਾ ਮਹੀਨਾ ਆ ਗਿਆ, ਕਿਸਾਨ ਨੇ ਜਿਹੜੀ ਫਸਲ ਅੱਸੂ ਕੱਤੇ ਦੇ ਵਿੱਚ ਬੀਜੀ ਸੀ ਉਹ ਪੱਕ ਗਈ ਹੈ ਤੇ ਵੱਢਣ ਲਈ ਕਿਸਾਨ ਉਸ ਨੂੰ ਤਿਆਰ ਹੈ, ਜਿਹਨੂੰ ਅਸੀਂ ਕਣਕ ਕਹਿੰਦੇ। ਮਹਾਰਾਜ ਨੇ ਵਾਕਿਆ, ਕਹਿੰਦੇ ਜਾਂ ਪੱਕਾ ਤਾਂ ਕੱਟਿਆ, ਅੱਸੂ ਕੱਤੇ ਦੇ ਵਿੱਚ ਬੀਜੀ ਹੋਈ ਕਣਕ ਬੈਸਾਖ ਮਹੀਨੇ ਵਿੱਚ ਪੱਕ ਗਈ ਹੈ। ਜਦੋਂ ਪੱਕ ਗਈ ਹੈ ਤੇ ਉਹਨੂੰ ਕੱਟ ਲਿਆ ਗਿਆ। ਜਾਂ ਪੱਕਾ ਤਾਂ ਕੱਟਿਆ, ਕੱਟ ਕੇ ਭਰੀਆਂ ਬੰਨ੍ਹੀਆਂ ਗਈਆਂ, ਪਿੜ ਬਣਾਇਆ ਗਿਆ। ਪਿੜ ਬਣਾ ਕੇ ਭਰੀਆਂ ਨੂੰ ਉੱਥੇ ਇਕੱਠੇ ਕਰ ਲਿਆ ਗਿਆ, ਫਲੇ ਜੋੜੇ ਗਏ। ਫਲਿਆਂ ਦੇ ਨਾਲ ਕਣਕ ਦੇ ਸਿੱਟਿਆਂ ਤੇ ਨਾੜ ਨੂੰ ਗਾਹਿਆ ਗਿਆ। ਗਾਹ ਗਾਹ ਕੇ ਤਰੰਗਲੀਆਂ ਦੇ ਨਾਲ ਪਲਟੇ ਦੇ ਦੇ ਕੇ, ਦੇ ਦੇ ਕੇ, ਦੇ ਦੇ ਕੇ ਦਾਣਿਆਂ ਨੂੰ ਅੱਡ ਕਰ ਲਿਆ ਗਿਆ ਅਤੇ ਤੂੜੀ ਨੂੰ ਅੱਡ ਕਰ ਲਿਆ ਗਿਆ। ਜਾਂ ਪੱਕਾ ਤਾਂ ਕੱਟਿਆ, ਰਹੀ ਸੋ ਪੱਲਰ ਵਾੜ, ਸਣ ਕਿਸਾਰਾਂ ਚਿੱਥਿਆ, ਕਣ ਲਿਆ ਤਨ ਝਾੜ। ਉਹ ਕਣ ਜਿਹੜਾ ਸਿੱਟਿਆਂ ਦੇ ਵਿੱਚ ਸੀ, ਦਾਣਾ ਜਿਹੜਾ ਸਿੱਟਿਆਂ ਦੇ ਵਿੱਚ ਸੀ, ਉਹ ਸਿੱਟਿਆਂ ਚੋਂ ਝਾੜ ਲਿਆ ਗਿਆ, ਭਾਵ ਅਲੱਗ ਕਰ ਲਿਆ ਗਿਆ, ਦਾਣੇ ਅਲੱਗ ਕਰ ਲਏ ਗਏ, ਤੂੜੀ ਅਲੱਗ ਕਰ ਲਈ ਗਈ, ਕਸੀਰ ਅੱਡ ਕਰ ਦਿੱਤੇ ਗਏ, ਨਾੜ ਅੱਡ ਕਰ ਦਿੱਤਾ ਗਿਆ, ਦਾਣਾ ਅਲੱਗ ਕਰ ਦਿੱਤਾ ਗਿਆ। ਜਾਂ ਪੱਕਾ ਤਾਂ ਕੱਟਿਆ, ਰਹੀ ਸੋ ਪੱਲਰ ਵਾੜ, ਸਣ ਕਿਸਾਰਾਂ ਚਿੱਥਿਆ, ਕਣ ਲਿਆ ਤਨ ਝਾੜ। ਜਦੋਂ ਕਣ ਝਾੜ ਲਿਆ, ਬੋਲ ਬਣਾ ਲਿਆ, ਬੋਲ ਬਣਾ ਕੇ ਪਿੜ ਵਿੱਚੋਂ ਕਣ ਦਾਣੇ ਕਣਕ ਦਾ ਉਹ ਬੋਲ ਘਰ ਲਿਆਂਦਾ ਗਿਆ ਤੇ ਭੜੋਲੇ ਭਰ ਲਏ ਗਏ। ਭੜੋਲਾ ਭਰ ਗਿਆ। ਬੀਬੀ ਉਹਦੇ ਵਿੱਚੋਂ ਦਾਣੇ ਕੱਢਦੀ ਐ, ਪੀਹਣ ਬਣਾਉਂਦੀ ਐ, ਚੱਕੀ ਜੋੜਦੀ ਐ ਤੇ ਪੀਸਦੀ ਐ। ਬਾਬਾ ਜੀ ਕਹਿੰਦੇ, ਕਣ ਲਿਆ ਤਨ ਝਾੜ, ਦੋਏ ਪੁੜ ਚੱਕੀ ਜੋੜ ਕੈ। ਬੀਬੀ ਨੇ ਘਰ ਵਿੱਚ ਚੱਕੀ ਦੇ ਦੋਵੇਂ ਪੁੜ ਜੋੜ ਲਏ ਤੇ ਜੋੜ ਕੇ ਕੀ ਕਰਨ ਲੱਗ ਗਈ? ਪੀਸਣ ਆਏ ਬੈਠ, ਪੀਹਣ ਲੱਗ ਗਈ। ਚੱਕੀ ਘੁਮਾਈ ਜਾਂਦੀ ਹੈ, ਉਹਦੇ ਗਲੇ ਦੇ ਵਿੱਚ ਦਾਣੇ ਪਾਈ ਜਾਂਦੀ ਹੈ, ਪੀਹੀ ਜਾਂਦੀ ਹੈ, ਦਾਣੇ ਆਟਾ ਬਣੀ ਜਾ ਰਹੇ ਨੇ।
ਜਿੰਨੀ ਕੁ ਵਰਤੋਂ ਸੀ ਘਰੇ, ਓਨਾ ਕੁ ਆਟਾ ਪੀਹ ਲਿਆ। ਪੀਹ ਕੇ ਆਟਾ ਜਦੋਂ ਉਸ ਨੂੰ ਸੰਭਾਲ ਲਿਆ ਚੱਕੀ ਨੂੰ, ਫੇਰ ਜੁਦਾ ਜੁਦਾ ਕਰਨ ਦੇ ਲਈ, ਉਹਦਾ ਪੁੜ ਜੁਦਾ ਜੁਦਾ ਕਰਨ ਦੇ ਲਈ ਜਦੋਂ ਚੁੱਕਿਆ ਤੇ ਕੀ ਵੇਖਿਆ? ਚੱਕੀ ਦੇ ਧੁਰੇ ਦੇ ਨਾਲ ਕੁਝ ਦਾਣੇ ਅਜੇ ਵੀ ਜੁੜੇ ਹੋਏ ਨੇ, ਉਹ ਆਟਾ ਨਹੀਂ ਬਣੇ। ਫਿਰ ਧਿਆਨ ਦੇਣਾ, ਜਦੋਂ ਪੱਕਿਆ, ਬੀਜ ਨੇ ਕਿੱਥੋਂ ਸਫ਼ਰ ਕੀਤਾ ਹੈ? ਉਹਨੇ ਧਰਤੀ ਤੋਂ ਸ਼ੁਰੂ ਕੀਤੀ ਹੈ ਗੱਲ, ਪਹਿਲਾਂ ਧਰਤੀ 'ਚ ਗਿਆ, ਆਪਣੇ ਉੱਪਰ ਸੁਹਾਗਾ ਸਹਿਆ। ਸੁਹਾਗਾ ਸਹਿਣ ਤੋਂ ਬਾਅਦ ਦੂਜੀ ਚੀਜ਼ ਉਹਦੇ ਤੇ ਇਹ ਆਈ ਕਿ ਕਿਤੇ ਚਿੜੀਆਂ ਨਾ ਚੁਗ ਜਾਣ, ਇਸ ਗੱਲ ਨੂੰ ਸਹਿਆ। ਜੇ ਚਿੜੀਆਂ ਤੋਂ ਗਾਹਾਂ ਨਿਕਲਿਆ, ਫਿਰ ਮੌਸਮ ਨੂੰ ਸਹਿਆ, ਮੌਸਮ ਤੋਂ ਗਾਹਾਂ ਨਿਕਲਿਆ, ਫਿਰ ਮੀਂਹਾਂ ਤੇ ਹਨੇਰੀਆਂ ਨੂੰ ਸਹਿਆ, ਮੀਂਹਾਂ ਤੇ ਹਨੇਰੀਆਂ ਨੂੰ ਸਹਿਆ, ਜਦੋਂ ਪੱਕਿਆ ਫਲਿਆਂ ਨੂੰ ਸਹਿਆ। ਫਲਿਆਂ ਨੂੰ ਸਹਿਣ ਤੋਂ ਬਾਅਦ ਜਦੋਂ ਅਖੀਰ ਤੇ ਉਹ ਭੰਡਾਰੇ 'ਚ ਪਹੁੰਚਿਆ ਤੇ ਭੰਡਾਰੇ 'ਚ ਪਹੁੰਚਣ ਤੋਂ ਬਾਅਦ ਜਦੋਂ ਚੱਕੀ ਦੇ ਥੱਲੇ ਆਇਆ, ਬਾਬਾ ਜੀ ਕਹਿਣ ਲੱਗੇ, ਉਸ ਵਕਤ ਇੱਕ ਬੀਜ ਜਿਹੜਾ ਧਰਤੀ ਦੀ ਹਿੱਕ 'ਚੋਂ ਏਡੀ ਲੰਮੀ ਯਾਤਰਾ ਕਰਕੇ ਆਇਆ ਹੈ, ਉਹਨੇ ਸੁਹਾਗੇ ਦਾ ਭਾਰ ਸਹਿਆ, ਉਹਨੇ ਪੰਛੀਆਂ ਤੋਂ ਆਪਣੇ ਆਪ ਨੂੰ ਬਚਾਇਆ, ਉਹਨੇ ਸਰਦੀ ਤੇ ਗਰਮੀ ਤੋਂ ਆਪਣੇ ਆਪ ਨੂੰ ਬਚਾਇਆ, ਉਹਨੇ ਝੱਖੜ ਝਾਂਗੀ ਮੀਂਹ ਤੋਂ ਆਪਣੇ ਆਪ ਨੂੰ ਬਚਾਇਆ, ਉਸ ਨੇ ਫਲਿਆਂ ਤੋਂ ਆਪਣੇ ਆਪ ਨੂੰ ਬਚਾਇਆ। ਪਰ ਕਹਿਣ ਲੱਗੇ, ਅਖੀਰ ਜਦੋਂ ਚੱਕੀ ਜੋੜੀ ਗਈ ਤੇ ਉਸ ਵਕਤ ਉਹੀ ਬਚ ਸਕਿਆ ਜਿਹੜਾ ਧੁਰੇ ਨਾਲ ਜੁੜਿਆ ਰਿਹਾ, ਬਾਕੀ ਸਾਰੇ ਦੇ ਸਾਰੇ ਕੀ ਬਣ ਗਏ? ਆਟਾ ਬਣ ਗਏ। ਹੁਣ ਇਹ ਮਸਲਾ ਦਾਣੇ ਦਾ ਨਹੀਂ ਹੈ, ਮਸਲਾ ਸਾਡੇ ਜੀਵਨ ਦਾ ਹੈ। ਅਸੀਂ ਵੀ ਮਾਤਾ ਦੀ ਕੋਖ ਜਿਹੜੀ ਹੈ ਉਹ ਸਾਡਾ ਸਮਝ ਲਓ ਜ਼ਮੀਨ ਹੈ, ਹਿੱਕ ਹੈ। ਜਿਵੇਂ ਇੱਕ ਬੀਜ ਧਰਤੀ ਦੀ ਹਿੱਕ ਚੋਂ ਪੈਦਾ ਹੁੰਦਾ ਹੈ, ਅਸੀਂ ਮਾਤਾ ਦੀ ਕੋਖ ਚੋਂ ਨਿਕਲੇ। ਅਸੀਂ ਵੀ ਇੱਕ ਲੰਮਾ ਸਮਾਂ ਸਫ਼ਰ ਸਹਿਆ ਹੈ, ਪਰ ਸਾਡੇ ਵਿੱਚੋਂ ਉਹ ਚੰਦ ਲੋਕ ਹੀ ਬਚ ਜਾਂਦੇ ਨੇ ਜਿਹੜੇ ਧੁਰੇ ਨਾਲ ਜੁੜੇ ਰਹਿੰਦੇ ਨੇ। ਬਹੁਤੇ ਜਿਹੜੇ ਨੇ ਇੰਨੀਆਂ ਮੁਸੀਬਤਾਂ ਦੀ ਮਾਰ ਸਹਿੰਦੇ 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 ਅਖੀਰ ਕੀ ਕਰ ਜਾਂਦੇ ਨੇ? ਹੱਥ ਖੜ੍ਹੇ ਕਰ ਜਾਂਦੇ ਨੇ। ਉਹ ਮੁਸੀਬਤਾਂ ਅੱਗੇ ਅੜ ਨਹੀਂ ਸਕਦੇ। ਇਹ ਗੱਲ ਮੁਸੀਬਤ ਦੀ ਹੈ ਕਿ ਇੱਕ ਦਾਣਾ ਇੰਨੀਆਂ ਮੁਸੀਬਤਾਂ ਸਹਿ ਕੇ ਵੀ ਚੱਕੀ ਦੇ ਅੱਗੇ ਆਪਣੇ ਹੱਥ ਖੜ੍ਹੇ ਕਰ ਗਿਆ। ਮੈਂ ਫੇਰ ਵਾਕ ਦੁਹਰਾ ਰਿਹਾ, ਧਿਆਨ ਦੇਣਾ, ਗੱਲ ਦਾਣੇ ਦੀ ਨਹੀਂ, ਗੱਲ ਸਾਡੀ ਹੈ। ਜਾਂ ਪੱਕਾ ਤਾਂ ਕੱਟਿਆ, ਰਹੀ ਸੋ ਪੱਲਰ ਵਾੜ, ਸਣ ਕਿਸਾਰਾਂ ਚਿੱਥਿਆ, ਘਣ ਲਿਆ ਧਨ ਝਾੜ।
ਦੋਏ ਪੁੜ ਚੱਕੀ ਜੋੜ ਕੈ ਪੀਸਣ ਆਏ ਬੈਠ। ਜੋ ਦਰ ਰਹੇ ਸੋ ਉਬਰੇ, ਨਾਨਕ ਅਜਬ ਡਿਠ। ਅਜਬ ਕਹਿੰਦੇ ਹੈਰਾਨ ਕਰਨ ਨੂੰ। ਬਾਬਾ ਨਾਨਕ ਜੀ ਕਹਿੰਦੇ ਮੈਂ ਬੜਾ ਹੈਰਾਨ ਕਰਨ ਵਾਲੀ ਇਹ ਕੌਤਕ ਵੇਖਿਆ ਕਿ ਇੱਕ ਦਾਣਾ ਇੰਨੀਆਂ ਮੁਸੀਬਤਾਂ ਸਹਿ ਕੇ ਵੀ, ਪਰ ਜਦੋਂ ਚੱਕੀ ਦੇ ਗੇੜ 'ਚ ਆਇਆ ਤੇ ਬਚ ਨਾ ਸਕਿਆ। ਉੱਥੇ ਉਹੀ ਬਚਿਆ ਜਿਹੜਾ ਧੁਰੇ ਨਾਲ ਜੁੜਿਆ ਰਿਹਾ। ਜਿਹੜਾ ਧੁਰੇ ਨੂੰ ਛੱਡ ਗਿਆ ਉਹ ਆਟਾ ਬਣ ਗਿਆ। ਸਾਡਾ ਸਾਰਿਆਂ ਦਾ ਧੁਰਾ ਕੀ ਹੈ? ਸ਼ਬਦ। ਅਸੀਂ ਸਾਰੇ ਸ਼ਬਦ ਨਾਲ ਜੁੜੇ ਹੋਏ। ਸ਼ਬਦ ਨਾਲ ਜੁੜੇ ਰਹਾਂਗੇ ਤੇ ਸਾਡਾ ਜੀਵਨ ਸਲਾਮਤ ਰਹੇਗਾ। ਸ਼ਬਦ ਨਾਲੋਂ ਟੁੱਟ ਗਏ, ਹੋ ਸਕਦਾ ਅਸੀਂ ਬੜੀਆਂ ਮੁਸੀਬਤਾਂ ਨੂੰ ਸਹਿ ਲਈਏ, ਪਰ ਇੱਕ ਮੁਸੀਬਤ ਐਸੀ ਆਏਗੀ ਜਿੱਥੇ ਸਾਨੂੰ ਹੱਥ ਖੜੇ ਕਰਨੇ ਪੈਣਗੇ। ਦਾਣੇ ਨੇ ਮੁਸੀਬਤਾਂ ਸਹੀਆਂ ਨੇ, ਉਹਨੇ ਸੁਹਾਗਾ ਸਹਿਆ ਹੈ, ਉਹਨੇ ਪੰਛੀਆਂ ਦਾ ਡਰ ਸਹਿਆ ਹੈ, ਉਹਨੇ ਮੌਸਮ ਗਰਮੀ ਸਰਦੀ ਸਹੀ ਹੈ, ਉਹਨੇ ਫਲਿਆਂ ਦੀ ਮਾਰ ਸਹੀ ਹੈ, ਕਿੰਨਾ ਕੁਝ ਸਹਿਆ। ਪਰ ਇੱਕ ਮੁਸੀਬਤ ਐਸੀ ਵੀ ਆਈ ਜਿਸ ਮੁਸੀਬਤ ਨੇ ਉਸ ਨੂੰ ਕੀ ਕਰ ਦਿੱਤਾ? ਆਪਣੀ ਹਸਤੀ ਤੋਂ ਬਦਲ ਦਿੱਤਾ, ਆਟਾ ਬਣਾ ਦਿੱਤਾ। ਹੁਣ ਉਹ ਕੁਝ ਹੋਰ ਨਹੀਂ ਬਣ ਸਕਦਾ, ਇਹ ਉਹਦੇ ਜੀਵਨ ਦਾ ਅੰਤ ਹੈ। ਤੋ ਗੁਰੂ ਜੀ ਕਹਿੰਦੇ ਨੇ, ਕਹਿੰਦੇ ਇਸ ਤਰ੍ਹਾਂ ਹੀ ਤੇਰੀ ਜ਼ਿੰਦਗੀ 'ਚ ਕੋਈ ਮੁਸੀਬਤ ਐਸੀ ਹੋ ਸਕਦੀ ਹੈ ਜਿਹੜੀ ਤੇਰੇ ਹੱਥ ਖੜੇ ਕਰਾ ਦੇ। ਇਸੇ ਕਰਕੇ ਆਪਣੇ ਧੁਰੇ ਨਾਲ ਜੁੜਿਆ ਰਹਿ। ਜਿਵੇਂ ਦਾਣਾ ਧੁਰੇ ਨਾਲ ਜੁੜਿਆ ਰਿਹਾ, ਚੱਕੀ ਵੀ ਉਹਦਾ ਕੁਝ ਨਹੀਂ ਵਿਗਾੜ ਸਕੀ। ਬੀਬੀ ਚਾਹ ਕੇ ਵੀ ਕੁਝ ਨਹੀਂ ਕਰ ਸਕਦੀ, ਜਿਹੜੇ ਦਾਣੇ ਧੁਰੇ ਨੇ ਉਹਨਾਂ ਨੂੰ ਆਟਾ ਨਹੀਂ ਬਣਾ ਸਕਦੀ। ਇਵੇਂ ਗੁਰੂ ਸਾਹਿਬ ਕਹਿੰਦੇ ਨੇ ਜੇ ਤੂੰ ਆਪਣੇ ਧੁਰੇ ਨਾਲ, ਤੇਰਾ ਧੁਰਾ ਹੈ ਸ਼ਬਦ, ਸਾਡਾ ਸਭਨਾਂ ਦਾ ਧੁਰਾ ਹੈ ਸ਼ਬਦ, ਜਿਸ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਗੁਰੂ ਕਹਿੰਦੀ ਹੈ, ਉਹਦੇ ਨਾਲ ਜੁੜੇ ਰਹੇ ਤੇ ਕੋਈ ਦੁਨੀਆ ਦੀ ਐਸੀ ਮੁਸੀਬਤ ਨਹੀਂ ਆ ਜੋ ਸਾਨੂੰ ਆਪਣੀ ਹਸਤੀ ਤੋਂ ਮਿਟਾ ਸਕੇ। ਪਰ ਜਿਸ ਦਿਨ ਅਸੀਂ ਆਪਣੇ ਧੁਰੇ ਨੂੰ ਛੱਡ ਦਿੱਤਾ, ਸਾਡੀ ਹਸਤੀ ਨੂੰ ਦੁਨੀਆ ਦੀ ਕੋਈ ਵੀ ਤਾਕਤ ਸਲਾਮਤ ਨਹੀਂ ਰੱਖ ਸਕਦੀ, ਨਹੀਂ ਰੱਖ ਸਕਦੀ। ਮੈਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇੱਕ ਉਦਾਹਰਣ ਦੇਣ ਲੱਗਾ। ਬਾਬਾ ਜੀ ਨੇ ਉਹ ਉਦਾਹਰਨ ਆਸਾ ਕੀ ਵਾਰ 'ਚ ਦਿੱਤੀ ਹੈ। ਆਸਾ ਕੀ ਵਾਰ ਦਾ ਤੀਸਰਾ ਸ਼ਲੋਕ ਪਹਿਲੀ ਪੌੜੀ ਦਾ, ਇਹ ਵੀ ਜ਼ਿਮੀਂਦਾਰ ਕਿੱਤੇ ਨਾਲ ਜੁੜੀ ਹੋਈ ਉਦਾਹਰਨ ਹੈ। ਬਾਬਾ ਜੀ ਕਹਿੰਦੇ ਨੇ, ਨਾਨਕ ਗੁਰੂ ਨਾ ਚੇਤਨੀ, ਜਿਨ੍ਹਾਂ ਨੇ ਗੁਰੂ ਨੂੰ ਚੇਤਿਆ ਨਹੀਂ, ਸ਼ਬਦ ਨਾਲ ਆਪਣਾ ਸੰਬੰਧ ਨਹੀਂ ਜੋੜਿਆ। ਇਹ ਤੇ ਚਾਰ ਅੱਖਰ ਹੀ ਨੇ।
ਜਿਨ੍ਹਾਂ ਨੇ ਸ਼ਬਦ ਨੂੰ ਕੇਵਲ ਮਾਤ ਅੱਖਰ ਸਮਝਿਆ। ਕਹਿੰਦੇ, ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੁਚੇਤ। ਆਪਣੇ ਆਪ ਨੂੰ ਸੁਚੇਤ ਸਿਆਣੇ ਸਮਝਦੇ ਰਹੇ, ਸ਼ਬਦ ਨੂੰ ਆਪਣੇ ਤੋਂ ਘੱਟ ਅਹਿਮੀਅਤ ਦਿੱਤੀ। ਬਾਬਾ ਜੀ ਕਹਿੰਦੇ, ਇਹੋ ਜਿਹੇ ਬੰਦਿਆਂ ਦਾ ਹਸ਼ਰ ਕੀ ਹੋਏਗਾ? ਕਹਿੰਦੇ, ਇਹੋ ਜਿਹੇ ਬੰਦਿਆਂ ਦਾ ਹਸ਼ਰ ਹੋਏਗਾ, ਤਿਲਾਂ ਦੀ ਖੇਤੀ ਕਰਨ ਵਾਲੇ ਕਿਸਾਨ ਨੂੰ ਪੁੱਛੋ। ਤਿਲਾਂ ਦੀ ਖੇਤੀ ਕਰਨ ਵਾਲੇ ਕਿਸਾਨ ਨੂੰ ਪੁੱਛੋ, ਹਸ਼ਰ ਇਹਨਾਂ ਦਾ ਉਸ ਤਰ੍ਹਾਂ ਦਾ ਹੋਏਗਾ। ਕਿਵੇਂ? ਕਿ ਕਿਸਾਨ ਨੇ ਤਿਲਾਂ ਦੀ ਖੇਤੀ ਕੀਤੀ, ਛੱਟਾ ਦਿੱਤਾ ਬੀਜ ਦਾ, ਜਿਹੜੇ ਤਿਲਾਂ ਦੇ ਬੀਜ ਉਹਦੀ ਆੜ ਦੇ ਅੰਦਰ ਡਿੱਗੇ ਉਹ ਵੀ ਉੱਗੇ, ਤੇ ਜਿਹੜੇ ਉਹਦੀ ਵੱਟ ਤੋਂ ਬਾਹਰ ਡਿੱਗੇ ਉਹ ਵੀ ਉੱਗੇ। ਉੱਗੇ ਦੋਵੇਂ। ਪਰ ਬਾਬਾ ਨਾਨਕ ਸਾਹਿਬ ਸੱਚੇ ਹਜ਼ੂਰ ਕਹਿੰਦੇ ਨੇ, ਕਹਿੰਦੇ ਪਰ ਦੋਵਾਂ ਦੇ ਵਿੱਚ ਇੱਕ ਫਰਕ ਰਹਿ ਗਿਆ। ਫਰਕ ਕੀ ਰਹਿ ਗਿਆ? ਕਿ ਜਿਹੜੇ ਉਹਦੀ ਵੱਟ ਤੋਂ ਬਾਹਰ ਡਿੱਗੇ, ਕਦੀ ਉਹਨਾਂ ਨੂੰ ਕੋਈ ਪਸ਼ੂ ਚਰ ਗਿਆ, ਕਦੀ ਕੋਈ ਉਹਨਾਂ ਨੂੰ ਪੱਠਿਆਂ ਵਾਲਾ ਵੱਢ ਕੇ ਲੈ ਗਿਆ, ਅਤੇ ਕਦੀ ਉਹਨਾਂ ਤੇ ਕੋਈ ਐਸੀ ਮੁਸੀਬਤ ਆਈ ਕਿ ਉਹਨਾਂ ਨੂੰ ਪੈਰਾਂ ਥੱਲੇ ਰੌਂਦ ਗਿਆ। ਭਾਵ ਉਹਨਾਂ ਦਾ ਕੋਈ ਮਾਈ ਬਾਪ ਨਹੀਂ ਬਣਿਆ, ਉਹਨਾਂ ਦਾ ਕੋਈ ਮਾਈ ਬਾਪ ਨਹੀਂ ਬਣਿਆ। ਅੰਦਰ ਵਾਲੇ ਵੀ ਉੱਗੇ, ਬਾਹਰ ਵਾਲੇ ਵੀ ਉੱਗੇ, ਵੱਡੇ ਦੋਵੇਂ ਹੋਏ, ਫਲੀਆਂ ਦੋਵਾਂ ਨੂੰ ਪਈਆਂ। ਪਰ ਬਾਬਾ ਜੀ ਕਹਿੰਦੇ, ਜਦੋਂ ਦੋਵਾਂ ਦਾ ਅਖੀਰ ਆਇਆ, ਫਲੀਆਂ ਪੱਕਣ ਲੱਗੀਆਂ, ਜਿਹੜੀਆਂ ਵੱਟ ਦੇ ਅੰਦਰ ਸਨ ਉਹਨਾਂ 'ਚ ਬੀਜ ਸਨ, ਤੇ ਜਿਹੜੀਆਂ ਵੱਟ ਦੇ ਬਾਹਰ ਸਨ ਉਹਨਾਂ 'ਚ ਸਵਾਹ ਸੀ। ਤੋ ਸ਼ਬਦ ਨਾਲੋਂ ਟੁੱਟਣ ਦਾ ਨਤੀਜਾ ਇਹ ਹੈ। ਤੋ ਬਾਬਾ ਜੀ ਕਹਿੰਦੇ ਨੇ, ਜਦੋਂ ਧੁਰੇ ਨਾਲ ਟੁੱਟੇਗਾ, ਆਪਣੇ ਆਪ ਨੂੰ ਸਿਆਣਾ ਸਮਝੇਗਾ ਸ਼ਬਦ ਨਾਲੋਂ, ਤੇ ਤੇਰਾ ਹਸ਼ਰ ਤਿਲਾਂ ਦੀ ਖੇਤੀ ਵਰਗਾ ਹੋਏਗਾ। ਨਾਨਕ ਗੁਰੂ ਨਾ ਚੇਤਨੀ, ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉ ਸੁੰਞੈ ਅੰਦਰ ਖੇਤ। ਖੇਤੈ ਅੰਦਰ ਛੁੱਟਿਆ ਕਹੁ ਨਾਨਕ ਸੋ ਨਾਹ, ਫਲੀਐ ਫੁਲੀਐ ਬੱਪੜੇ, ਭੀ ਤਨ ਵਿੱਚ ਸੁਆਹ। ਅਖੀਰ ਅੰਤ ਸਵਾਹ ਵਾਲਾ ਹੈ। ਤੋ ਸਾਡਾ ਧੁਰਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦਾ ਸ਼ਬਦ ਹੈ। ਸ਼ਬਦ ਨਾਲ ਜੁੜੇ ਰਵਾਂਗੇ ਤੇ ਦੁਨੀਆ ਤੋਂ ਵੱਡੀ ਤੋਂ ਵੱਡੀ ਮੁਸੀਬਤ ਵੀ ਝੱਲ ਜਾਵਾਂਗੇ। ਜਿੱਦਣ ਸ਼ਬਦ ਨਾਲੋਂ ਟੁੱਟ ਗਏ ਤੇ ਦੁਨੀਆ ਦੀ ਛੋਟੀ ਮੁਸੀਬਤ ਵੀ ਸਾਨੂੰ ਦਰੜ ਕੇ ਰੱਖ ਦੇਗੀ, ਸਾਡਾ ਨਾਸ ਕਰਕੇ ਰੱਖ ਦੇਗੀ। ਇਤਿਹਾਸ ਵਿੱਚੋਂ ਬੇਨਤੀ ਕਰਨ ਲੱਗਾ, ਬੇਨਤੀ ਕਰਕੇ ਮੈਂ ਸਮਾਪਤੀ ਕਰਾਂਗਾ।
ਜਿਸ ਉਮਰ ਦੇ ਵਿੱਚ ਬੰਦੇ ਸਹਾਰਾ ਭਾਲਦੇ ਨੇ, ਜਿਸ ਉਮਰ ਦੇ ਵਿੱਚ ਬੰਦੇ ਕਹਿੰਦੇ ਨੇ ਕਿ ਬੁੱਢਾ ਹੋਆ ਸ਼ੇਖ ਫਰੀਦ। ਵੈਸੇ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਨਾ ਸਾਡੇ ਜੀਵਨ ਨੂੰ ਕਈ ਵਾਰ 10 ਹਿੱਸਿਆਂ ਦੇ ਵਿੱਚ ਤੇ ਕਈ ਵਾਰ 3 ਹਿੱਸਿਆਂ ਦੇ ਵਿੱਚ ਵੰਡਿਆ। ਮੈਂ ਤਿੰਨਾਂ ਹਿੱਸਿਆਂ ਦੀ ਗੱਲ ਕਰਾਂਗਾ। ਉਦਾਹਰਣ ਦੇਣ ਲੱਗਾ ਫਿਰ ਮੈਂ, ਇਹ ਤੀਜੀ ਤੇ ਅਖੀਰਲੀ ਉਦਾਹਰਨ ਹੈ ਕਿ ਸ਼ਬਦ ਦੀ ਮਹੱਤਤਾ, ਧੁਰੇ ਦੀ ਮਹੱਤਤਾ ਕਿੰਨੀ ਹੈ। ਤਿੰਨ ਅਵਸਥਾਵਾਂ ਨੇ, ਪਹਿਲੀ ਹੈ ਬਾਲ, ਦੂਜੀ ਹੈ ਜਵਾਨੀ ਤੇ ਤੀਜੀ ਹੈ ਬਿਰਧ। ਤਿੰਨਾਂ ਅਵਸਥਾਵਾਂ ਦੀਆਂ ਆਪੋ ਆਪਣੀਆਂ ਮਾਨਤਾਵਾਂ ਨੇ। ਬਾਲ, ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਜਿਹੜਾ ਬਾਲਪਨ ਹੈ, ਇਹਦੀ ਖਾਸੀਅਤ ਇਹ ਹੈ ਕਿ ਇਹਦੇ 'ਚ ਚੰਚਲਪੁਣਾ ਵਧੇਰੇ ਹੁੰਦਾ ਹੈ। ਜਿਹੜੀ ਜਵਾਨੀ ਹੈ, ਇਹਦੀ ਖਾਸੀਅਤ ਇਹ ਹੈ ਕਿ ਇਹਦੇ ਵਿੱਚ ਬੰਦਾ ਮੂੰਹ ਜ਼ੋਰ ਹੁੰਦਾ ਹੈ। ਤੇ ਜਿਹੜਾ ਬੁਢਾਪਾ ਹੈ, ਇਹਦੀ ਨਿਸ਼ਾਨੀ ਹੈ ਕਿ ਇਹਦੇ 'ਚ ਬੰਦਾ ਕੰਬਦਾ ਬਾਹਲਾ ਹੈ। ਇਹ ਤਿੰਨੇ ਉਦਾਹਰਨਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਨੇ। ਕਹਿੰਦੇ ਜੇ ਬੰਦਾ ਬਾਲ ਅਵਸਥਾ 'ਚ ਹੋਏਗਾ, ਉਹ ਚੰਚਲ ਹੋਏਗਾ। ਜੇ ਜਵਾਨ ਅਵਸਥਾ 'ਚ ਹੋਏਗਾ ਤੇ ਉਹ ਮੂੰਹ ਜ਼ੋਰ ਹੋਏਗਾ। ਮਾਤਾ ਭੈਂਸਾ ਅਮੂਹਾ ਜਾਏ, ਕਿਉਂਕਿ ਜਵਾਨੀ ਮਸਤ ਹੁੰਦੀ ਹੈ ਤੇ ਮਸਤ ਦੀ ਨਿਸ਼ਾਨੀ ਬਾਬਾ ਜੀ ਕਹਿੰਦੇ ਅਮੂਹਾ, ਅਮੂਹਾ ਕਹਿੰਦੇ ਮੂੰਹ ਜ਼ੋਰ। ਤੇ ਜਿਹੜੀ ਬਜ਼ੁਰਗੀ ਹੈ, ਬਜ਼ੁਰਗੀ ਦੀ ਨਿਸ਼ਾਨੀ ਇਹ ਹੈ। ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਬੁੱਢਾ ਹੋਆ ਸ਼ੇਖ ਫਰੀਦ ਕੰਬਣ ਲੱਗੀ ਦੇਹ। ਨਿਸ਼ਾਨੀ ਕੰਬਣ ਦੀ ਹੈ। ਤੇ ਇਹ ਕੰਬਣ ਦੀ ਨਿਸ਼ਾਨੀ ਹੈ ਕਿ ਸਰੀਰ ਦਾ ਬਲ ਘਟ ਰਿਹਾ। ਕਿੰਨਾ ਕੁ ਘਟ ਰਿਹਾ? ਬਾਬਾ ਫਰੀਦ ਸਾਹਿਬ ਕਹਿੰਦੇ ਨੇ ਇੰਨਾ ਕੁ ਘਟ ਜਾਂਦਾ ਹੈ ਕਿ ਸਰੀਰ ਉਹੀ ਹੁੰਦਾ ਹੈ, ਚੀਜ਼ਾਂ ਉਹੀ ਹੁੰਦੀਆਂ ਨੇ, ਪਰ ਬੁਢਾਪਾ ਆ ਜਾਣ ਕਰਕੇ, ਕੰਪਨ ਵੱਧ ਜਾਣ ਕਰਕੇ ਉਹੀ ਚੀਜ਼ ਜਿਹੜੀ ਸਿਰਹਾਣੇ ਪਈ ਹੈ, ਬੰਦੇ ਨੂੰ ਲੱਗਦੀ ਹੈ ਪਤਾ ਨਹੀਂ ਕਿੱਥੇ ਕੁ ਪਈ ਹੈ, ਬਲ ਕਮਜ਼ੋਰ ਹੋ ਜਾਂਦਾ ਹੈ। ਵਾਹ ਕਹਿਦਾ ਬਾਬਾ ਫਰੀਦ ਸਾਹਿਬ ਦੀ ਬਾਣੀ ਚੋਂ, ਫਰੀਦਾ ਇੰਨੀ ਨਿੱਕੀ ਜੰਘੀਐ, ਥਲ ਡੂੰਗਰ ਭਵਿਓਮ, ਅੱਜ ਫਰੀਦੈ ਕੂਜੜਾ ਸੈ ਕੋਹਾਂ ਥੀਓਮ। ਅੱਜ ਸਿਰਹਾਣੇ ਪਿਆ ਕੁੱਜਾ ਵੀ ਐਂ ਲੱਗਦਾ ਜਿਵੇਂ ਸੈਂਕੜੇ ਕੋਹਾਂ ਤੇ ਪਿਆ, ਚੁੱਕਣ ਨੂੰ ਚਿੱਤ ਨਹੀਂ ਕਰਦਾ ਵੀ ਕੋਈ ਮੂੰਹ ਨੂੰ ਲਾ ਲੈ। ਤੋ ਮੈਂ ਜਿਹੜੀ ਬੇਨਤੀ ਕਰਨ ਲੱਗਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਕਿ ਜੇ ਸ਼ਬਦ ਆਸਰਾ ਹੈ ਤੇ ਬੁਢਾਪੇ ਦੀ ਇਹ ਅਵਸਥਾ ਵੀ ਜਿਹੜੀ ਹੈ ਬੰਦੇ ਲਈ, ਉਹਦੇ ਲਈ ਕੁਝ ਨਹੀਂ, ਉਹਨੂੰ ਦਰੜ ਨਹੀਂ ਸਕਦੀ। ਵੈਸੇ ਇਹ ਨੁਕਤਾ ਦੁਨੀਆ ਦੇ ਹਰ ਇੱਕ ਬਜ਼ੁਰਗ ਤੇ ਲਾਗੂ ਹੁੰਦਾ ਹੈ, ਪਰ ਜਿਹੜਾ ਸ਼ਬਦ ਨਾਲ ਜੁੜਿਆ ਹੈ, ਸ਼ਬਦ ਨਾਲ ਜੁੜੇ ਹੋਏ ਬੰਦੇ ਤੇ ਇਹ ਨੁਕਤਾ ਲਾਗੂ ਨਹੀਂ ਹੁੰਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਸਾਡਾ ਇਤਿਹਾਸ ਕਹਿੰਦਾ ਹੈ, ਉੱਥੇ ਕੰਪਨ ਨਹੀਂ ਹੈ।
ਉੱਥੇ ਇਸ ਤਰ੍ਹਾਂ ਨਹੀਂ ਕਿ ਸਰਾਣੇ ਪਿਆ ਕੁੱਜਾ ਜਿਹੜਾ ਕਈ ਸੌ ਕੋਹਾਂ ਤੇ ਹੈ। ਉੱਥੇ ਬਾਬਾ ਦੀਪ ਸਿੰਘ ਜੀ ਵਰਗੇ ਮਹਾਨ ਸ਼ਹੀਦ, ਬੇਸ਼ੱਕ ਭਾਵੇਂ ਵਡੇਰੀ ਉਮਰ ਦੇ ਨੇ, ਉਹ ਲੰਮੇ ਦਰਬਾਰ ਸਾਹਿਬ ਤੋਂ ਬਹੁਤ ਦੂਰ ਬੈਠੇ ਨੇ। ਉਹ ਉੱਥੇ ਬੈਠੇ ਨੇ ਜਿੱਥੋਂ ਦਰਬਾਰ ਸਾਹਿਬ ਦੀ ਦੂਰੀ ਜਿਹੜੀ ਹੈ ਸੈਂਕੜੇ ਕੋਹਾਂ ਦੀ ਹੈ। ਉਹਨਾਂ ਨੇ ਕਿਸੇ ਦਾ ਸਹਾਰਾ ਨਹੀਂ ਤੱਕਿਆ। ਫਿਰ ਬੇਨਤੀ ਸਮਝੋ, ਅਵਸਥਾ ਕਿਹੜੀ ਹੈ? ਬਜ਼ੁਰਗੀ ਵਾਲੀ ਹੈ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਵੀ ਇੱਥੇ ਬੰਦਾ ਕੰਬਣ ਲੱਗ ਜਾਂਦਾ ਹੈ। ਪਰ ਇੱਥੇ ਬਾਬਾ ਦੀਪ ਸਿੰਘ ਜੀ ਆਪ ਨਹੀਂ, ਆਪਣੇ ਨਾਲ ਕਈ ਜਵਾਨਾਂ ਦੇ ਅੰਦਰ, ਉਹਨਾਂ ਦੇ ਅੰਦਰ ਦਾ ਜਿਹੜਾ ਬੁੱਢਾਪਨ ਉਹਨੂੰ ਦੂਰ ਕਰ ਰਹੇ ਨੇ, ਉਹਨਾਂ ਨੂੰ ਸਹਾਰਾ ਦੇ ਰਹੇ ਨੇ, ਭਾਈ ਸਾਡੇ ਨਾਲ ਚਲੋ, ਆਓ ਮੇਰੇ ਨਾਲ ਚਲੋ, ਆਪਾਂ ਦਰਬਾਰ ਸਾਹਿਬ ਦੀ ਰਾਖੀ ਕਰਨੀ ਹੈ, ਸਿੱਖੀ ਰਹੁ ਰੀਤਾਂ ਦੀ ਰਾਖੀ ਕਰਨੀ ਹੈ। ਤੋ ਬਜ਼ੁਰਗੀ ਦੇ ਅੰਦਰ ਵੀ ਉਹਨਾਂ ਨੇ ਉਹ ਖੰਡਾ ਵਾਹਿਆ ਹੈ ਜਿਸ ਖੰਡੇ ਨੂੰ ਤਾ ਦੁਨੀਆ ਤੱਕ ਲੋਕ ਯਾਦ ਕਰਨਗੇ। ਤੋ ਇਹ ਹੈ ਸ਼ਬਦ ਨਾਲ ਜੁੜਿਆ ਹੋਇਆਂ ਦੀ ਗੱਲ। ਤੋ ਗੁਰੂ ਗ੍ਰੰਥ ਸਾਹਿਬ ਸੱਚੇ ਹਜ਼ੂਰ ਦੀ ਬਾਣੀ ਕਹਿੰਦੀ ਹੈ, ਭਾਈ ਆਪਣੇ ਧੁਰੇ ਨਾਲ ਜੁੜੇ ਰਹੋ। ਧੁਰੇ ਨਾਲੋਂ ਟੁੱਟ ਗਏ, ਬੇਸ਼ੱਕ ਭਾਵੇਂ ਤੁਸੀਂ ਲੱਖਾਂ ਮੁਸੀਬਤਾਂ ਸਹਿ ਲਓ, ਪਰ ਇੱਕ ਮੁਸੀਬਤ ਐਸੀ ਆਏਗੀ ਕਿ ਜਿਹੜੀ ਤੁਹਾਨੂੰ ਦਰੜ ਕੇ ਰੱਖ ਦੇਗੀ। ਇਸੇ ਕਰਕੇ ਅਸੀਂ ਆਪਣੇ ਧੁਰੇ ਨਾਲ ਜੁੜੇ ਰਹਿਣਾ, ਸ਼ਬਦ ਨਾਲ। ਸ਼ਬਦ ਨਾਲ ਜੁੜ ਕੇ ਹੀ ਅਸੀਂ ਆਪਣੇ ਆਪ ਨੂੰ ਵਿਕਾਸ ਵਿੱਚ ਲੈ ਸਕਦੇ ਹਾਂ। ਆਓ ਬਚਨ ਪੜ੍ਹ ਕੇ ਸਮਾਪਤੀ ਕਰਾਂਗੇ, ਜਿਹੜਾ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਨੇ ਸਾਨੂੰ ਅੱਜ ਸਬਕ ਦਿੱਤਾ ਕਿ ਅਸੀਂ ਆਪਣੇ ਧੁਰੇ ਤੋਂ ਟੁੱਟਣਾ ਨਹੀਂ ਹੈ, ਧੁਰੇ ਨਾਲ ਜੁੜੇ ਰਹਿਣਾ ਹੈ। ਬਾਣੀ ਦਾ ਵਾਕ ਹੈ, ਗੁਰੂ ਕੇ ਸ਼ਬਦ ਦਾ ਵਾਕ ਹੈ। ਆਓ ਸਭਨਾਂ ਨੇ ਪੜ੍ਹਨਾ ਹੈ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ। ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ। ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ। ਸੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜਿਹੜਾ ਧੁਰ ਹੈ, ਉਹਦੇ ਨਾਲ ਅਸੀਂ ਆਪਣੇ ਆਪ ਨੂੰ ਜੋੜਨਾ ਹੈ। ਜਦੋਂ ਜੁੜੇ ਰਹੇ ਤੇ ਬਾਬਾ ਜੀ ਬੇਨਤੀ ਕਰਦੇ ਨੇ, ਹੁਕਮ ਕਰਦੇ ਨੇ, ਕਹਿੰਦੇ ਨੇ ਤਿਨ ਸਗਲੀ ਚਿੰਤ ਮਿਟਾਈ। ਚਿੰਤਾ ਮਿਟ ਜਾਏਗੀ। ਕਾਹਦੀ ਚਿੰਤਾ? ਇਸੇ ਗੱਲ ਦੀ ਹੈ ਜਿਹਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮਹਾਰਾਜ ਨੇ ਜ਼ਿਕਰ ਕੀਤਾ ਹੈ ਦੁੱਖਾਂ ਦੀ, ਕਿ ਹਾਏ ਖੌਰੇ ਫਲਾਣਾ ਦੁੱਖ ਨਾ ਆ ਜਾਏ, ਹਾਏ ਖੌਰੇ ਫਲਾਣਾ ਦੁੱਖ ਨਾ ਆ ਜਾਏ। ਬਾਬਾ ਜੀ ਕਹਿੰਦੇ ਜਦੋਂ ਧੁਰ ਨਾਲ ਜੁੜਿਆ ਰਹੇਗਾ, ਜਿੱਡਾ ਮਰਜੀ ਪਹਾੜ ਵਰਗਾ ਦੁੱਖ ਆ ਜਾਏ, ਪਰ ਧੁਰੇ ਨਾਲ ਜੁੜਿਆ ਹੋਇਆਂ ਨੂੰ ਦੁੱਖ ਵੀ ਕੁਝ ਨਹੀਂ ਕਰ ਸਕਦਾ। ਸੋ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਦੀ ਬਾਣੀ ਚੋਂ ਇਹ ਸੰਖੇਪ ਜਿਹੀ ਗਾਥਾ ਤੁਹਾਡੇ ਨਾਲ ਸਾਂਝੀ ਕੀਤੀ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਨੀ। ਆਓ ਅਸੀਂ ਪਿਆਰ ਸਹਿਤ ਸਿੰਘ ਸਾਹਿਬ ਜੀ ਪਾਸੋਂ ਅਗਲੀ ਵਿਚਾਰ ਸਰਵਣ ਕਰਦੇ ਹਾਂ। ਗੱਜ ਵੱਜ ਕੇ ਕਹਿਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਜੀ। ਸੋ ਹੁਣ ਆਪ ਜੀ ਦੇ ਨਾਲ ਗਿਆਨੀ ਸੂਬਾ ਸਿੰਘ ਜੀ, ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਲੰਮਾ ਸਮਾਂ ਗੁਰਦੁਆਰਾ ਤਰਾਵੜੀ ਸਾਹਿਬ ਹੈੱਡ ਗ੍ਰੰਥੀ ਸਾਹਿਬ ਦੀ ਸੇਵਾ ਕਰਦੇ ਰਹੇ, ਜਿੱਥੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਪਾਵਨ ਸੀਸ ਦੀ ਜਿਹੜੀ ਆ ਉਹ ਸੰਭਾਲ ਹੋਈ ਸੀ, ਉਥੋਂ ਦੀ ਲੰਮਾ ਅਰਸਾ ਇਹਨਾਂ ਨੇ ਸੇਵਾ ਕੀਤੀ ਹੈ। ਹੁਣ ਇਹਨਾਂ ਨੂੰ ਸੇਵਾ ਮਿਲੀ ਹੈ ਧਰਮ ਪ੍ਰਚਾਰ ਦੇ ਇੰਚਾਰਜ ਵਜੋਂ, ਆਪ ਜੀ ਦੇ ਨਗਰ 'ਚ ਪਹੁੰਚੇ ਨੇ। ਹੁਣ ਇਹ ਆਪ ਜੀ ਦੇ ਨਾਲ ਗੁਰੂ ਕੀਆਂ ਕਥਾ ਕਹਾਣੀਆਂ ਸਾਂਝੀਆਂ ਕਰਨਗੇ। ਆਓ ਪਿਆਰ ਸਹਿਤ ਆਪਾਂ ਸਰਵਣ ਕਰਦੇ ਹਾਂ। ਕਹਿਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।